ਦਾ ਪ੍ਰਬੰਧ ਕੀਤਾ ਵਾ। ਇਹ ਮੈਂ ਬਹੁਤ ਥੋੜ੍ਹੇ ਵਰਕਰਾਂ ਨੂੰ ਬੇਨਤੀ ਕੀਤੀ ਸੀਗੀ, ਲੇਕਿਨ ਹਰ ਵਰਕਰ ਜਿਹੜਾ ਵਾ ਉਹ ਸਾਡੇ ਮੂੰਹ ਵੱਲ ਵੇਖ ਰਿਹਾ ਵੀ ਇਸ ਦੌਰ ਵਿੱਚ ਆਹ ਕਰਨਾ ਕੀ ਹੈ। ਮੇਰੇ ਨਾਲ ਬੈਠੇ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਗੁਰਿੰਦਰਪਾਲ ਸਿੰਘ ਜੀ ਗੋਰਾ, ਬੀਬੀ ਜਫਰਵਾਲ ਜੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਕਾਕੀ ਜੀ ਏ, ਲਾਡੀ ਏ ਜ਼ਿਲ੍ਹੇ ਦਾ ਸਾਬਕਾ ਪ੍ਰਧਾਨ, ਬਾਜੇ ਚੱਕ ਹੈ ਜ਼ਿਲ੍ਹੇ ਦਾ ਸਾਬਕਾ ਪ੍ਰਧਾਨ। ਤੇ ਮੈਂ ਸਮਝਣਾ ਕਿ ਬੜੀ ਕਰੀਮ ਬੈਠੀ ਹੈ, ਬਾਬਾ ਜੀ ਬੈਠੇ ਨੇ ਮਲਕਪੁਰ ਵਾਲੇ। ਅੱਜ ਜੋ ਨੁਮਾਇੰਦਾ ਜਮਾਤ ਹੈ ਸਾਰੇ ਜ਼ਿਲ੍ਹੇ ਦੀ, ਜਿਨ੍ਹਾਂ ਨੇ 20-20, 30-30 ਸਾਲ ਤੋਂ ਅਕਾਲੀ ਦਲ ਵਿੱਚ ਮਾਰਾਂ ਖਾਧੀਆਂ ਨੇ, ਅੱਜ ਵੀ ਦੋ ਦੋ, ਚਾਰ ਚਾਰ, ਪੰਜ ਪੰਜ ਪਰਚੇ ਇਹਨਾਂ ਤੇ ਚੱਲ ਰਹੇ ਨੇ, ਤਰੀਕਾਂ ਭੁਗਤ ਰਹੇ ਨੇ। ਇਹ ਲੋਕ ਆਰਾਮ ਨਾਲ ਬੈਠੇ ਹੋਏ ਨੇ। ਅੱਜ ਤੱਕ ਅਕਾਲੀ ਦਲ ਨੇ ਇਹਨਾਂ ਨੂੰ ਆਵਾਜ਼ ਮਾਰ ਕੇ ਮੈਦਾਨ ਵਿੱਚ ਇਲੈਕਸ਼ਨ ਦੇ ਮਾਹੌਲ ਨੂੰ ਗਰਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਮੈਨੂੰ ਪਿਛਲੇ 7 ਸਾਲ ਤੋਂ ਮੈਂ ਰਗੜਾ ਖਾ ਰਿਹਾ ਵਾਂ, ਪਰ ਮੈਂ ਸਮਝਣਾ ਕਿ ਮੈਂ ਜਿੰਨਾ ਮਰਜ਼ੀ ਰਗੜਾ ਲੱਗ ਜੇ, ਮੈਂ ਜੰਮਿਆ ਵੀ ਅਕਾਲੀ ਆਂ ਤੇ ਮਰਨਾ ਵੀ ਅਕਾਲੀ ਦਲ ਆ। ਭਾਵੇਂ ਜਿੰਨੀਆਂ ਮਰਜ਼ੀ ਪਾਰਟੀਆਂ ਮੇਰੇ ਤੇ ਪ੍ਰੈਸ਼ਰ ਪਾ ਰਹੀਆਂ ਨੇ, ਮੇਰਾ ਆਖਰੀ ਸਾਹ ਜਿਹੜਾ ਉਹ ਅਕਾਲੀ ਦਲ ਦੇ ਨਾਲ ਰਵੇਗਾ। ਪਰ ਬਦਕਿਸਮਤੀ ਮੈਨੂੰ ਤੇ ਮੇਰੇ ਸਾਥੀਆਂ ਨੂੰ ਜੋ ਆ ਬੈਠੇ ਨੇ, ਜਿਹੜੇ ਅੱਜ ਇੱਥੇ ਦੇ ਹੁਕਮਰਾਨ ਨੇ ਅਕਾਲੀ ਦਲ ਦੇ ਵਿੱਚ, ਉਹ ਪਿਉਂਦੀ ਅਕਾਲੀ ਨਹੀਂ ਗੇ। ਕਿਸੇ ਦੀ 4 ਸਾਲ ਦੀ ਉਮਰ ਵਿੱਚ ਅਕਾਲੀ ਦਲ ਬਣਿਆ, ਕੋਈ 7 ਸਾਲ ਤੋਂ ਅਕਾਲੀ ਦਲ ਵਿੱਚ ਆਇਆ। ਇਹਨਾਂ ਦਾ ਜਨਮ ਜਿਹੜਾ ਵਾ ਉਹ ਕਾਂਗਰਸ ਵਿੱਚ ਹੋਇਆ, ਲੇਕਿਨ ਅੱਜ ਇਹ ਅਕਾਲੀ ਦਲ ਦੇ ਵੱਡੇ ਲੀਡਰ ਬਣੇ ਹੋਏ ਨੇ ਤੇ ਮੇਰੇ ਸਾਥੀਆਂ ਨੂੰ ਇਹ ਕਹਿੰਦੇ ਨੇ ਵੀ ਇਹਨਾਂ ਅਸੈਂਬਲੀ ਦੇ ਵਿੱਚ ਸਾਨੂੰ ਵੋਟਾਂ ਨਹੀਂ ਪਾਈਆਂ। ਮੈਂ ਸਮਝਣਾ ਵਾਂ ਕਿ ਨੌ ਹਲਕਿਆਂ ਦੇ ਵਿੱਚ ਵੱਧ ਤੋਂ ਵੱਧ ਇਹ 500-500 ਦੀ ਮੀਟਿੰਗ ਕਰਵਾਉਣ ਦੇ ਕਾਮਯਾਬ ਹੋਏ ਨੇ। ਕਿਸੇ ਦੀ 300 ਬੰਦਾ ਹੋਇਆ, ਕਿਸੇ ਦੇ 200 ਹੋਇਆ, ਇੱਕ ਅੱਧੀ ਮੀਟਿੰਗ ਤੇ 1000 ਤੋਂ ਵੱਧ ਹੋਏ ਨੇ।
ਔਰ ਇਹ ਅਖੌਤੀ ਅਕਾਲੀ ਨੇ, ਅਸੀਂ ਸਾਰੇ ਮਾਰ ਖਾਣ ਵਾਲੇ ਅਕਾਲੀ ਦਲ ਦੇ ਵਿੱਚ ਬੈਠੇ ਹੋਏ ਆ, ਸਾਰੇ ਅਹੁਦੇਦਾਰ ਨੇ। ਆ ਤਰਲੋਕ ਸਿੰਘ ਛੋਟੇਪੁਰ ਤਿੰਨ ਵਾਰ ਚੇਅਰਮੈਨ ਬਣਿਆ। ਔਰ ਮੈਂ ਇਹ ਕਹਿਣਾ ਚਾਹੁੰਦਾ, ਸਾਨੂੰ ਇਹਨਾਂ ਕੋਲ ਸਰਟੀਫਿਕੇਟ ਲੈਣ ਦੀ ਕੋਈ ਲੋੜ ਨਹੀਂ। ਜਿੰਨੇ ਮੇਰੇ ਸਾਥੀ ਅੱਜ ਬੈਠੇ ਨੇ, ਅਸੀਂ ਸਾਰਿਆਂ ਨੂੰ ਮੈਂ ਅਪੀਲ ਕਰਨਾ, ਆਪਣੀ ਆਪਣੀ ਵੋਟ ਅਕਾਲੀ ਦਲ ਨੂੰ ਪਾਇਓ ਤੇ ਜੇ ਸਾਡੀ ਕਦਰ ਨਹੀਂ ਕਰਦੇ, ਅਸੀਂ ਘੋੜੇ ਤੇ ਚੜ੍ਹ ਕੇ ਪ੍ਰਚਾਰ ਨਹੀਂ ਕਰਾਂਗੇ। ਭਈ ਅਸੀਂ ਘੋੜੇ ਤੇ ਚੜ੍ਹ ਕੇ ਪ੍ਰਚਾਰ ਕਰਾਂਗੇ। ਅਗਲਾ ਫੈਸਲਾ ਲੈਣ ਲਈ 22 ਤਰੀਕ ਨੂੰ ਅਸੀਂ ਰੈਲੀ ਕਰਾਂਗੇ ਕਲਾਨੌਰ ਦੇ ਵਿੱਚ, ਉਹਦੇ ਵਿੱਚ ਐਲਾਨ ਕਰਾਂਗੇ ਵੀ ਕੀ ਅਸੀਂ ਅਗਲਾ ਫੈਸਲਾ ਕੀ ਲੈਣਾ। ਅਸੀਂ ਅਕਾਲੀ ਦਲ ਵਾਲੇ ਸਾਨੂੰ ਪੁੱਛਦੇ ਨੇ ਕਿ ਨਹੀਂ ਪੁੱਛਦੇ, ਤੇ ਫਿਰ ਮੇਰੇ ਸਾਥੀ ਫੈਸਲਾ ਕਰਨਗੇ ਵੀ ਅਸੀਂ ਇਹਨਾਂ ਨਾਲ ਰਹਿਣਾ ਕਿ ਨਹੀਂ ਰਹਿਣਾ।
ਜੇ ਨਹੀਂ ਪੁੱਛਦੇ, ਫਿਰ ਅਗਲਾ ਫੈਸਲਾ?
ਅਗਲਾ ਫੈਸਲਾ 22 ਨੂੰ ਲਾਂਗੇ, ਅਗਲਾ ਫੈਸਲਾ 22 ਨੂੰ ਲਾਂਗੇ। 22 ਤੱਕ ਸਰਗਰਮੀ ਵੀ ਹੋ ਜੂਗੀ, ਨਾਲੇ ਅਸੀਂ ਆਪਣੀ ਪਾਵਰ ਦੱਸਾਂਗੇ ਵੀ ਸਾਡੇ ਪੱਲੇ ਕੀ ਏ। ਜਿਹੜੇ ਲੋਕ ਇਹ ਕਹਿੰਦੇ ਨੇ ਹੌਲੇ ਜਿਹੇ ਢਿੱਲੇ ਜਿਹੇ ਮੂੰਹ ਨਾਲ, ਜਿਹੜੇ ਅਕਾਲੀ ਹੈ ਹੀ ਨਹੀਂ, ਕੋਈ 2 ਸਾਲ ਤੋਂ ਅਕਾਲੀ ਬਣਿਆ, ਕੋਈ 3 ਸਾਲ ਤੋਂ ਅਕਾਲੀ ਬਣਿਆ, ਕੋਈ 5 ਸਾਲ ਤੋਂ ਅਕਾਲੀ ਬਣਿਆ, ਜਿਹੜੇ ਅਕਾਲੀ ਦਲ ਦੇ ਮਦਈ ਬੈਠੇ ਹੋਏ ਨੇ, ਅੱਜ ਉਹ ਧੱਕ ਧੱਕ ਕੇ ਸਾਨੂੰ ਸੁੱਟਦੇ ਨੇ ਬਾਹਰ, ਭਈ ਅਕਾਲੀ ਦਲ ਨੂੰ ਬਾਹਰ ਕੱਢ ਦੇਣਾ ਵਾ ਤੇ ਅਸੀਂ ਅਕਾਲੀ ਦਲ ਦੇ ਵੱਡੇ ਮਾਮੇ ਲੱਗਦੇ ਆ।
ਕਿਸ ਤਰ੍ਹਾਂ ਦਾ ਫੈਸਲਾ ਲਿਆ ਜਾਏਗਾ? ਕੁਝ ਹੈ ਕਿ ਉਤਾਰਨਾ, ਕਿਸ ਤਰ੍ਹਾਂ ਦਾ ਫੈਸਲਾ ਹੋਵੇਗਾ?
ਇਹ ਫੈਸਲਾ ਤੇ ਇੱਕ ਇਨਕਲਾਬ ਆਏਗਾ, ਜੋ 22 ਦੀ ਰੈਲੀ ਵਿੱਚ ਪਤਾ ਲੱਗੇਗਾ ਭਈ ਲੋਕ ਕਿੱਥੇ ਨੇ। ਅੱਜ ਵੀ ਲੋਕ ਅਕਾਲੀ ਦਲ ਦੇ ਨਾਲ ਨੇ ਤੇ ਅਕਾਲੀ ਦਲ ਦੇ ਲੀਡਰਾਂ ਦੇ ਨਾਲ ਨੇ।
ਬੋਲੇ ਸੋ ਨਿਹਾਲ।
ਔਰ ਮੈਂ ਇਹ ਸਮਝਦਾ ਵਾਂ ਕਿ ਜਦੋਂ ਇਹ ਬੋਲਦੇ ਨੇ ਸਟੇਜਾਂ ਤੋਂ, ਸਾਡਾ ਕੈਂਡੀਡੇਟ ਇਹਨਾਂ ਨੂੰ ਟੋਕਣ ਦੀ ਤਾਕਤ ਨਹੀਂ ਰੱਖਦਾ ਵੀ ਤੁਸੀਂ ਅਕਾਲੀਆਂ ਦੇ ਖਿਲਾਫ ਕਿਉਂ ਬੋਲਦੇ ਹੋ। ਕੋਈ ਪਾਲਿਸੀ ਦਾ ਬੋਲਣ, ਕੋਈ ਕਦੇ ਕਿਸੇ ਨੇ ਕਾਂਗਰਸ ਦੇ ਖਿਲਾਫ ਬੋਲਿਆ ਹੀ ਨਹੀਂਗਾ। ਜਿੰਨੇ ਪੰਜ ਚਾਰ ਕੈਂਡੀਡੇਟ ਨੇ ਜਿਨ੍ਹਾਂ ਨੇ ਹਲਕੇ ਲੜੇ ਨੇ, ਕੋਈ ਕਾਂਗਰਸ ਦੇ ਖਿਲਾਫ ਬੋਲਣ ਨੂੰ ਤਿਆਰ ਨਹੀਂਗਾ। ਸਿਰਫ ਬੋਲਦੇ ਨੇ ਅਕਾਲੀਆਂ ਦੇ ਖਿਲਾਫ।
ਰਵੀ ਕਿਰਨ ਕਾਹਲੋਂ ਨੇ ਇੱਕ ਪ੍ਰੈਸ ਕਾਨਫਰੰਸ 'ਚ ਕਿਹਾ ਸੀ ਕਿ ਕੋਈ ਨੀਲਾ ਫੋਨ ਆਇਆ ਜਿਹਦੇ ਕਰਕੇ ਸਾਡਾ ਨੁਕਸਾਨ ਹੋਇਆ ਵਾ, ਤੇ ਉਹਦੇ ਸਬੰਧ 'ਚ ਕੀ ਉਹ?
ਮੈਂ ਕਹਿੰਦਾ ਵਾਂ, ਮੈਂ ਗੁਰੂ ਮਹਾਰਾਜ ਦੇ ਦਰਬਾਰ ਵਿੱਚ ਹਾਜ਼ਰ ਹਾਂ, ਮੇਰੇ ਹੱਥ ਵੱਢੇ ਜਾਣ ਜੇ ਮੈਂ ਅਕਾਲੀ ਦਲ ਨੂੰ ਵੋਟ ਨਹੀਂ ਪਾਈ ਤੇ। ਤੇ ਜਿਹੜੇ ਕਹਿੰਦੇ ਨੇ, ਉਹਨਾਂ ਦਾ ਰੱਬ ਕੱਖ ਨਾ ਰਹਿਣ ਦੇਵੇ।
ਜਦੋਂ ਹਾਰ ਹੁੰਦੀ ਆ, ਉਦੋਂ ਤੁਹਾਡੇ ਦੇ ਨਾਲ ਲਾ ਦਿੱਤਾ ਜਾਂਦਾ ਵਾ, ਜਦੋਂ ਜਿੱਤ ਹੁੰਦੀ ਆ ਤਾਂ ਉਹ ਆਪਣੇ ਹੀ
ਹੁਣ ਇਹਨਾਂ ਨੂੰ ਆਪਣੀ ਕਰਤੂਤ ਦੀਆਂ ਵੋਟਾਂ ਪੈਣੀਆਂ ਨੇ ਵੀ ਇਹਨਾਂ ਦੀ ਕਰਤੂਤ ਕੀ ਹੈ। ਪਹਿਲਾਂ ਜਿਹੜੀਆਂ ਵੋਟਾਂ ਅਸੈਂਬਲੀ 'ਚ ਪਈਆਂ, ਉਹ ਸਾਡੀ ਮਿਹਨਤ ਦੀਆਂ ਪਈਆਂ ਨੇ। ਮੈਂ 32 ਸਾਲ ਜ਼ਿਲ੍ਹੇ ਦਾ ਪ੍ਰਧਾਨ ਰਿਹਾ ਵਾਂ, ਕੋਰ ਕਮੇਟੀ ਮੈਂਬਰ ਵੀ ਰਿਹਾ, ਮੈਨੂੰ ਇਹੋ ਹੀ ਸਜ਼ਾ ਦਿੱਤੀ ਕਿ ਮੇਰੇ ਤੇ ਕੇਸ ਬਣਾਇਆ ਗਿਆ ਵੀ ਇਹ ਅਕਾਲੀ ਦਲ ਦਾ ਸੱਜਾ ਹੱਥ ਬਣਿਆ, ਜਰਨੈਲ ਬਣਿਆ, ਇਹਦੀਆਂ ਲੱਤਾਂ ਕਿਸ ਢੰਗ ਨਾਲ ਵੱਢ ਕੇ ਅਕਾਲੀ ਦਲ ਬਰਬਾਦ ਕੀਤਾ ਜਾਵੇ।
ਲੰਗਾਹ ਸਾਹਿਬ, ਤੁਹਾਨੂੰ ਕੈਂਡੀਡੇਟ ਨੇ ਤੱਕ ਅਪਰੋਚ ਹੀ ਨਹੀਂ ਕੀਤੀ ਅਕਾਲੀ ਦਲ ਦੇ ਤੁਹਾਡੇ ਸਮਰਥਕਾਂ ਨੂੰ, ਜੋ ਤੁਸੀਂ ਇੰਨੇ ਸੀਨੀਅਰ ਲੀਡਰ ਆ ਚੁੱਕੇ ਹੋ, ਤੁਹਾਡੇ ਨਾਲ ਅਪਰੋਚ ਨਹੀਂ ਤੁਹਾਡੇ ਨਾਲ ਕੀਤੀ?
ਮੈਂ ਕਹਿੰਦਾ ਉਹਨੂੰ ਆਲੇ ਦੁਆਲੇ ਵਾਲਿਆਂ ਨੇ ਉਹਦੀ ਮੱਤ ਮਾਰ ਦਿੱਤੀ ਏ। ਉਹਨੇ ਕਹਿਣਾ ਕੀ, ਉਹਦੀ ਮੱਤ ਮਾਰ ਦਿੱਤੀ ਏ। ਹਲਕਾ ਇੰਚਾਰਜਾਂ ਨੇ ਉਹਦੀ ਮੱਤ ਹੀ ਮਾਰ ਦਿੱਤੀ ਏ।
ਕਾਂਗਰਸੀ ਹਲਕਾ ਇੰਚਾਰਜ।
ਸਾਨੂੰ ਅੱਜ ਤੱਕ ਨਹੀਂ ਕਿਸੇ ਨੇ ਪੁੱਛਿਆ ਵੀ ਤੁਸੀਂ ਕਿੱਥੋਂ ਆਏ ਹੋ ਤੇ ਕਿੱਥੇ ਜਾਣਾ। ਮੈਂ 32 ਸਾਲ ਜ਼ਿਲ੍ਹੇ ਦਾ ਪ੍ਰਧਾਨ ਬਣਿਆ ਰਿਹਾ ਵਾਂ। ਜਿਹੜਾ ਕੈਂਡੀਡੇਟ ਆ, ਇਹਦੇ ਨਾਲੋਂ ਮੈਂ ਪਹਿਲਾਂ ਦਾ ਅਕਾਲੀ ਦਲ ਦਾ ਜ਼ਿਲ੍ਹੇ ਦਾ ਪ੍ਰਧਾਨ ਆ।
ਲੱਗਦਾ ਨਹੀਂ ਹਾਈ ਕਮਾਂਡ ਨੂੰ ਵੀ ਦਖਲ ਦੇਣਾ ਚਾਹੀਦਾ ਇਸ ਵਿੱਚ ਵੀ ਤੁਹਾਡੇ ਨਾਲ ਗੱਲਬਾਤ ਕਰਦਾ?
ਹਾਈ ਕਮਾਂਡ ਦੀ ਮਰਜ਼ੀ ਏ, ਲੋਕ ਸ਼ਕਤੀ ਵੇਖ ਕੇ ਆਪੇ ਹਾਈ ਕਮਾਂਡ ਵੀ ਪਤਾ ਲੱਗੂਗਾ। ਮੈਂ 50 ਬੰਦੇ ਸਿਰਫ ਸੱਦੇ ਸੀਗੇ, ਅੱਜ ਆ ਵੇਖ ਲਓ ਵੀ ਕਿੰਨਾ ਸਾਰੀ ਕਰੀਮ ਬੈਠੀ ਹੋਈ ਹੈ।
ਜੇ ਅਕਾਲੀ ਦਲ 22 ਤਰੀਕ ਤੋਂ ਬਾਅਦ ਤੁਹਾਡੇ ਨਾਲ ਨਹੀਂ ਅਪਰੋਚ, ਫਿਰ ਤੁਸੀਂ ਆਜ਼ਾਦ ਲੜਨ ਦੀ ਫੈਸਲਾ ਆਪਣਾ ਤੁਹਾਡੇ ਵੱਲੋਂ ਲਓਗੇ?
ਉਹ ਆਜ਼ਾਦ ਲੜਦਾ ਕਿਹੜੀ ਗੱਲ ਹੈ? ਅਸੀਂ ਵੋਟ, ਤੁਹਾਨੂੰ ਮੈਂ ਪਹਿਲਾਂ ਕਹਿ ਦਿੱਤਾ, ਅਸੀਂ ਵੋਟ ਅਕਾਲੀ ਦਲ ਨੂੰ ਪਾਵਾਂਗੇ ਸਿਰਫ ਆਪਣੀ ਤੇ ਆਪਣੇ ਪਰਿਵਾਰ ਦੀ, ਲੇਕਿਨ ਅਸੀਂ ਦਰ ਦਰ ਤੇ ਜਾ ਕੇ ਤਰਲੇ ਨਹੀਂ ਮਾਰਾਂਗੇ। ਜੇ ਇਹਨਾਂ ਨੇ ਸਾਨੂੰ ਨਾ ਮਤਲਬ ਸਹੀ ਢੰਗ ਨਾਲ ਸਾਡੇ ਨਾਲ ਗੱਲ ਨਾ ਕੀਤੀ, ਅਸੀਂ ਦਰ ਦਰ ਤੇ ਨਹੀਂ ਜਾਵਾਂਗੇ।
ਪਰ ਠੋਕ ਕੇ ਪ੍ਰਚਾਰ ਨਹੀਂ ਕਰੋਗੇ?
ਆਪਣੀ ਵੋਟ ਜਿਹੜੀ ਅਕਾਲੀ ਦਲ ਨੂੰ ਪਾਵਾਂਗੇ। ਅਕਾਲੀ ਦਲ ਇਹਨਾਂ ਦੇ ਪਿਓ ਦਾ ਨਹੀਂ, ਅਕਾਲੀ ਦਲ ਸਾਡਾ। ਅਸੀਂ ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ, ਅਸੀਂ ਅਕਾਲੀ ਦਲ ਦੇ ਉੱਤੇ ਕੰਟਰੋਲ ਕਰਨਾ ਹੀ ਕਰਨਾ ਵਾ।
ਸਰਦਾਰ ਸੁੱਚਾ ਸਿੰਘ ਜੀ ਲੰਗਾਹ ਜਿੰਦਾਬਾਦ! ਸਰਦਾਰ ਸੁੱਚਾ ਸਿੰਘ ਜੀ ਲੰਗਾਹ ਜਿੰਦਾਬਾਦ! ਬੋਲੇ ਸੋ ਨਿਹਾਲ।
ਮਤਲਬ ਜਿਹੜੀ ਦੀ ਪ੍ਰਚਾਰ ਦੀ ਰਣਨੀਤੀ ਬਣਾਈ ਹੈ, ਉਹ ਠੋਕ ਕੇ ਪ੍ਰਚਾਰ ਨਹੀਂ ਕਰੋਗੇ ਜੇਕਰ ਤੁਹਾਨੂੰ ਅਪਰੋਚ ਨਹੀਂ ਕੀਤਾ ਜਾਂਦਾ?
ਮੈਂ ਕਹਿੰਦਾ ਵਾ ਬਦੋ ਬਦੀ ਕਿਉਂ ਆ, ਅਸੀਂ ਜੰਜੇ ਕਿਸੇ ਦੀ ਜਾਵਾਂਗੇ? ਜੰਜੇ ਉਹ ਜਾਂਦਾ ਵਾ ਜਿਹਨੂੰ ਇੱਕ ਦੋ ਵਾਰੀ ਕਹੀਏ ਵੀ ਤੂੰ ਮੇਰੇ ਮੁੰਡੇ ਦੀ ਜੰਜੇ ਜਾਣਾ ਵਾ, ਤੇ ਜਿਹੜਾ ਬਦੋ ਬਦੀ ਚਲਾ ਜਾਂਦਾ ਉਹਨੂੰ ਲੋਕੀ ਕੀ ਕਹਿੰਦੇ ਨੇ?
ਇਹ ਅਲੱਗ ਅਲੱਗ ਤਰ੍ਹਾਂ ਦੇ ਆਰੋਪ ਲਾਉਂਦੇ ਨੇ ਜੀ ਲੰਗਾਹ ਸਾਹਿਬ ਤੇ, ਜਿੱਦਾਂ ਬੇਟੇ ਦਾ ਮਸਲਾ ਪਾਉਂਦੇ ਨੇ ਜਾਂ ਹੋਰ ਮਸਲਾ,
ਜੋ ਮਰਜ਼ੀ ਹੋਵੇ, ਇੱਥੇ ਕਿਹੜਾ ਬਚਿਆ ਹੋਇਆ ਵਾ?
ਅਕਾਲੀ ਤੇ ਲਾਉਂਦੇ ਨਹੀਂ, ਲਾਉਂਦੇ ਇੱਕ ਕਾਂਗਰਸੀ ਨੇ ਜਿਹੜੇ।
ਇਹ ਤੇ ਜਿਹੜੇ ਕਾਂਗਰਸ ਦਾ ਬੀ ਹੈ, ਸੈਕੰਡ ਟੀਮ ਆ, ਉਹ ਇਹ ਗੱਲ ਕਹਿੰਦੀ ਹੈ।
ਇਹਨਾਂ 'ਚ ਪੁੱਛੋ ਅਕਾਲੀ ਹੈ ਕੌਣ ਆ?
ਇਹ ਜੰਮੇ ਕਾਂਗਰਸੀ ਨੇ ਸਾਰੇ।
ਇਹਨਾਂ 'ਚੋਂ ਕੈਂਡੀਡੇਟ ਚੋਂ ਅਕਾਲੀ ਹੈ ਕੌਣ ਆ?
ਇਹੋ ਬਹਾਨਾ ਲਾਉਂਦੇ ਜਦੋਂ ਪੁੱਛੀਏ।
ਪੁੱਛੋ ਉਹਨਾਂ ਨੂੰ।
ਇਹਨਾਂ ਵਿੱਚ ਉਹ ਨੇ ਜੀ ਜਿਹੜੇ ਸਰਦਾਰ ਬੇਅੰਤ ਸਿੰਘ ਸਭ ਤੋਂ ਮਾੜਾ ਮੁੱਖ ਮੰਤਰੀ ਹੈ, ਜਿਹਨੇ ਪੰਜਾਬ ਦੀ ਜਵਾਨੀ ਬਰਬਾਦ ਕਰਤੀ, ਉਹਦੇ ਪੁੱਤ ਬਣੇ ਸੀ, ਉਹ ਅੱਜ ਅਕਾਲੀ ਬਣੇ ਫਿਰਦੇ ਨੇ।
ਹਾਂ,
ਹੋਰ ਕੋਈ ਗੱਲ ਪੁੱਛਣੀ ਪੁੱਛੋ।
ਲੰਗਾਹ ਸਾਹਿਬ, ਜਿਹੜੇ ਅਕਾਲੀ ਦਲ ਦੇ ਪੁਰਾਣੇ ਲੀਡਰ ਆ, ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ, ਤਾਂ ਕੀ ਕਾਰਨ ਸਮਝਦੇ ਜੇ?
ਇਹਦੇ ਇਹੋ ਹੀ ਕਾਰਨ ਆ ਸਾਰੇ, ਤੁਹਾਨੂੰ ਨਜ਼ਰ ਨਹੀਂ ਆ ਰਹੇ? ਜਦੋਂ ਬੰਦੇ ਦੀ ਮੌਤ ਆਉਂਦੀ ਹੈ ਫਿਰ ਗਲਤ ਫੈਸਲੇ ਲੈਣੇ ਸ਼ੁਰੂ ਕਰ ਦਿੰਦੇ ਆ।
ਲੱਗਦਾ ਪਹਿਲਾਂ ਵੀ ਇਹੋ ਖਮਿਆਜਾ ਭੁਗਤਣਾ ਪਿਆ ਤੇ ਹੁਣ ਇਸ ਵਾਰ ਫੇਰ ਲੱਗਦਾ ਇਹੀ ਖਮਿਆਜਾ ਭੁਗਤਣਾ ਪਵੇਗਾ ਇੱਕ।
ਮੈਂ ਉਹ ਅਕਾਲੀ ਦਲ ਦੇ ਵਿੱਚ ਕੰਮ ਕੀਤਾ, ਮੇਰੇ ਤੋਂ ਪਹਿਲਾਂ ਇੱਥੇ ਕਦੇ 2 ਐਮਐਲਏ 3 ਐਮਐਲਏ ਗੁਰਦਾਸਪੁਰ ਜ਼ਿਲ੍ਹੇ 'ਚ ਜਿੱਤਦੇ ਸੀ। ਜਦੋਂ ਮੈਂ ਪ੍ਰਧਾਨ ਬਣਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਰਹਿਨਮਾਈ ਥੱਲੇ, ਅਸੀਂ ਸਾਰਾ ਜ਼ਿਲ੍ਹਾ ਜਿੱਤਿਆ ਦੋ ਵਾਰੀ, ਟੋਟਲ ਪਹਾੜਾਂ ਦੀਆਂ ਕੁੰਦਰਾਂ ਤੋਂ ਲੈ ਕੇ ਇੱਥੋਂ ਤੱਕ।
ਮੈਂ ਗੈਰ ਸਿੱਖ ਲੋਕ ਜਿਹੜੇ ਅਕਾਲੀ ਦਲ ਚ ਲਿਆਂਦੇ ਸੀ, 10-10 ਹਜ਼ਾਰ ਗੈਰ ਸਿੱਖਾਂ ਦੀਆਂ ਵੋਟਾਂ ਅਗਲੇ ਹਲਕਿਆਂ 'ਚ ਬਣਾਈਆਂ ਸੀ, 10-10 ਹਜ਼ਾਰ ਇੱਥੇ ਹਿੰਦੂ ਜਿਹੜਾ ਵਾ ਨਾਲ ਲਾਇਆ ਸੀ, ਕ੍ਰਿਸਚਨ ਨਾਲ ਲਾਇਆ ਸੀਗਾ। ਅੱਜ ਕ੍ਰਿਸਚਨਾਂ ਦੀ 3 ਲੱਖ ਵੋਟ ਆ, ਲੇਕਿਨ ਉਹਨਾਂ ਨੂੰ ਅਜੇ ਤੱਕ ਅਪਰੋਚ ਨਹੀਂ ਇਹਨਾਂ ਨੇ ਕੀਤਾ। 3 ਲੱਖ ਵੋਟ ਆ ਕ੍ਰਿਸਚਨਾਂ ਦੀ, ਅੱਜ ਵੀ ਉਹ ਮੇਰੇ ਨਾਲ ਨੇ। ਮੈਂ ਪਿੱਛੇ ਮੀਟਿੰਗ ਇੱਕ ਕੀਤੀ ਹੈ, ਅਸੀਂ ਉਹ ਪ੍ਰੈਸ ਕਾਨਫਰੰਸ ਵਿੱਚ ਨਹੀਂ ਲਿਆਂਦੀ। 500 ਕ੍ਰਿਸਚਨ ਜਿਹੜਾ ਉਹਦੇ 'ਚ ਇਕੱਠਾ ਹੋਇਆ। ਅਗਲਿਆਂ ਦਿਨਾਂ 'ਚ ਅਸੀਂ ਨੇਰੀਆਂ ਲਾਵਾਂਗੇ। ਕ੍ਰਿਸਚਨ ਜਿਹੜੇ ਨੇ 3 ਲੱਖ ਵੋਟ ਆ, ਜਿਹਨੂੰ ਸਾਰੀਆਂ ਪਾਰਟੀਆਂ ਨੇ ਨਜ਼ਰਅੰਦਾਜ਼ ਕੀਤਾ। ਅਗਰ ਜੇ ਲੰਗਾਹ 'ਚ ਪਾਵਰ ਹੁੰਦੀ, ਜੇ ਕੋਈ ਮੇਰੀ ਸਲਾਹ ਲੈਂਦਾ, ਉਹਨਾਂ ਨੂੰ ਕਦੇ ਨਜ਼ਰਅੰਦਾਜ਼ ਨਹੀਂ ਸੀ ਹੋਣ ਦੇਣਾ।
ਆ ਦੂਜੀ ਪਾਰਟੀਆਂ ਕਰ ਰਹੀਆਂ ਨੇ ਫਿਲਹਾਲ ਤੋਂ ਨਾਰਾਜ਼ ਆ ਦੂਜੀ।
ਮੈਂ ਸਾਰੀ ਜਨਤਾ ਨੂੰ ਅਪੀਲ ਕਰਨਾ ਵਾਂ, ਜਿਹੜੇ ਮੇਰੇ ਹਮਦਰਦ ਨੇ, ਜਿਹੜਾ ਨੇ ਮੇਰੀ ਜ਼ਿੰਦਗੀ ਨਾਲ ਕਦਮ ਨਾਲ ਕਦਮ ਪੁੱਟਿਆ ਵਾ, ਉਹ 22 ਦੀ ਰੈਲੀ ਵਿੱਚ ਆਓ ਤੇ ਅਸੀਂ ਦੱਸੀਏ ਭਈ ਲੋਕ ਕਿੱਥੇ ਖੜੇ ਨੇ। ਅੱਜ ਦੀ ਪ੍ਰੈਸ ਕਾਨਫਰੰਸ ਵਿੱਚ ਅਸੀਂ 22 ਤਰੀਕ ਦਾ ਕਲਾਨੌਰ ਦੇ ਪ੍ਰੋਗਰਾਮ ਦਾ ਐਲਾਨ ਕਰ ਰਹੇ ਹਾਂ। ਆਹ ਮੇਰੇ ਸਾਥੀ ਨੇ, ਇਹ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਨੇ। ਜੇ ਕੋਈ ਸਾਡੇ ਨਾਲ ਗੱਲ ਕਰਨੀ ਚਾਹੇਗਾ, ਇਹਨਾਂ ਸਾਥੀਆਂ ਨੂੰ ਵਿੱਚ ਬਿਠਾ ਕੇ ਤੇ ਅਸੀਂ ਗੱਲਬਾਤ ਕਰਾਂਗੇ।
ਅਗਲਾ ਫੈਸਲਾ 22 ਤੋਂ ਬਾਅਦ।
ਅਗਲਾ ਪ੍ਰੋਗਰਾਮ 22 ਤੋਂ ਬਾਅਦ ਕਰਾਂਗੇ ਵੀ ਅਸੀਂ ਕੀ ਕਰਨਾ ਕੀ ਹੈ।